ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ Tirathpal Singh, GSP crop science India limited ਤੋਂ। ਅੱਜ ਸਾਡੀ ਜੀਐਸਪੀ ਕੰਪਨੀ ਦੀ ਟੀਮ ਸਾਡੇ ਸਰਦਾਰ ਦੇ ਪਿੰਡ ਘਣੀਵਾਲ ਵਿਖੇ ਪਹੁੰਚੀ ਹੈ ਅਤੇ ਘਣੀਵਾਲ ਪਿੰਡ ਦੇ ਵਿੱਚ ਸਾਡੀ ਜੀਐਸਪੀ ਕੰਪਨੀ ਦੀ ਦਵਾਈ ਔਰਥਰ ਆਈ ਸੀ। ਅਸੀਂ ਔਰਥਰ ਦਵਾਈ ਦਾ ਇਹਨਾਂ ਦੇ ਖੇਤ ਵਿੱਚ ਛੱਟਾ ਲਵਾਇਆ ਸੀ ਤੇ ਮੈਂ ਸਰਦਾਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਔਰਥਰ ਦਵਾਈ ਤੁਸੀਂ ਵਰਤੀ ਹੈ, ਉਹਦਾ ਤੁਹਾਡੇ ਖੇਤ ਵਿੱਚ ਕਿਵੇਂ ਦਾ ਰਿਜ਼ਲਟ ਰਿਹਾ ਤੇ ਕੀ ਐਕਸਪੀਰੀਅੰਸ ਰਿਹਾ? ਤੁਸੀਂ ਆਪਣਾ ਥੋੜਾ ਐਕਸਪੀਰੀਅੰਸ ਸ਼ੇਅਰ ਕਰੋ ਇਸ ਬਾਰੇ।
ਅਸੀਂ ਇਹ ਦਵਾਈ ਆ ਜੋ ਇਹ ਬਾਸਮਤੀ 'ਚ ਪਾਈ ਤੀ ਜੀ।
ਹਾਂਜੀ ਹਾਂਜੀ
ਅਸੀਂ 15 ਜੂਨ ਨੂੰ ਲਾਈ ਸੀ ਗੇਤੀ।
ਓਕੇ।
1509 ਵੈਰਾਈਟੀ ਅਸੀਂ ਬਿਨਾਂ ਕੱਦੂ ਤੋਂ ਲਾਈ ਤੀ ਇਹ।
ਓਕੇ ਓਕੇ
ਉਹਦੇ ਕਰਕੇ ਜਦ ਗਰਮੈਸ਼ ਬਹੁਤ ਸੀ, ਸਾਡੇ ਸੁੰਡੀ ਅਟੈਕ ਬਹੁਤ ਜ਼ਿਆਦਾ ਆ ਗਿਆ ਸੀ।
ਠੀਕ ਹੈ ਜੀ।
ਫਿਰ ਅਸੀਂ ਇਹਦੇ ਨਾਭੇ ਪ੍ਰਿੰਸ ਜੀ ਨੂੰ ਮਿਲੇ ਵੀ ਸਾਡੇ ਬੂਟੇ ਬਹੁਤ ਸੁੱਕ ਰਹੇ ਆ, ਦੁਬਾਰੇ ਦੁਬਾਰੇ ਬੂਟੇ ਲਾ ਰਹੇ ਸੀ।
ਠੀਕ ਹੈ ਜੀ।
ਫਿਰ ਇਹਨਾਂ ਨੇ ਸਾਨੂੰ ਇਹ ਜੀਐਸਪੀ ਦਵਾਈ ਰਿਕਮੈਂਡ ਕਰੀ। ਅਸੀਂ ਇਹ 3 ਏਕੜ ਦੇ ਵਿੱਚ ਪਾਈ ਜੀ, ਸਾਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਇਹਨੇ ਤੇ ਸਾਡੀ ਜੀਰੀ ਦਾ ਫਟਾਰਾ ਵੀ ਵਧੀਆ ਹੋਇਆ ਤੇ ਅਸੀਂ ਬਹੁਤ ਇਹ ਤੋਂ ਸੰਤੁਸ਼ਟ ਆ ਦਵਾਈ ਤੋਂ ਤੇ ਵੱਧ ਤੋਂ ਵੱਧ ਕਿਸਾਨ ਇਹਨੂੰ ਵਰਤਣ, ਇਹ ਬਹੁਤ ਵਧੀਆ ਪ੍ਰੋਡਕਟ ਹੈ।
ਠੀਕ ਹੈ ਕਿਸਾਨ ਵੀਰੋ, ਇਹਨਾਂ ਵੀਰ ਜੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਤੁਸੀਂ ਜੀਐਸਪੀ ਦੀ ਦਵਾਈ ਔਰਥਰ, ਜਿਸ ਦੀ ਡੋਜ਼ 4 ਕਿਲੋ ਹੈ, ਪਰ ਏਕੜ ਦੇ ਵਿੱਚ ਵਰਤੀ, ਇਹਨਾਂ ਦੇ ਖੇਤ ਵਿੱਚ ਲਗਭਗ ਕੋਈ ਵੀ ਸੁੰਡੀ ਨਹੀਂ ਆਈ, ਨਾ ਇਸ ਟਾਈਮ ਗੋਭ ਦੀ ਸੁੰਡੀ ਹੈ। ਅਸੀਂ ਆਪ ਖੁਦ ਵੀ ਆ ਕੇ ਚੈੱਕ ਕੀਤਾ ਅਤੇ ਹੁਣ ਤੱਕ ਦਾ ਫਟਾਰਾ ਜਿਹੜਾ ਬਹੁਤ ਜ਼ਿਆਦਾ ਹੋਇਆ। ਅਤੇ ਨਾਲ ਸਾਡੇ ਡਿਸਟ੍ਰੀਬਿਊਟਰ ਨੇ ਜੇਕੇ ਖਾਦ ਭੰਡਾਰ ਤੋਂ, ਨਾਭੇ ਤੋਂ ਪ੍ਰਿੰਸ ਜੀ, ਇਹਨਾਂ ਨੇ ਵੀ ਸਾਡੀ ਦਵਾਈ ਫਾਰਮਰ ਨੂੰ ਵਰਤਾਈ ਹੈ। ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹਾਂਗਾ ਨਾਲ ਕਿ ਤੁਹਾਨੂੰ ਰਿਜ਼ਲਟ ਇਹਦਾ ਕਿਵੇਂ ਮਿਲਿਆ ਤੇ ਫਾਰਮਰ ਨੇ ਤੁਹਾਨੂੰ ਆ ਕੇ ਕੀ ਕਿਹਾ?
ਰਿਜ਼ਲਟ ਇਹਦਾ ਵਧੀਆ ਹੈ, ਆਪਾਂ ਨੇ ਸੁਣਿਆ ਸੀਗਾ ਤੇ ਹੁਣ ਜ਼ਿਮੀਂਦਾਰ ਭਰਾ ਦੇ ਮੂੰਹੋਂ ਆਪਾਂ ਸੁਣ ਰਹੇ ਹਾਂ ਵੀ ਰਿਜ਼ਲਟ ਇਹਦਾ ਬਿਲਕੁਲ ਓਕੇ ਆ। ਔਰ ਇੱਕ ਬੰਦੇ ਨੂੰ ਨਹੀਂ, ਮੈਂ 10 ਤੋਂ 20 ਬੰਦਿਆਂ ਨੂੰ ਰਿਕਮੈਂਡ ਕਰੀ ਆ ਔਰ ਸਭ ਦਾ ਰਿਜ਼ਲਟ ਲਿਆ, ਰਿਵਿਊ ਲਿਆ ਤਾਂ ਸਭ ਤੋਂ ਵਧੀਆ ਦੱਸਿਆ ਸਾਰਿਆਂ ਨੇ। ਫਟਾਰਾ ਵੀ ਬਹੁਤ ਜ਼ਿਆਦਾ, ਗੋਭ ਦੀ ਸੁੰਡੀ, ਪੱਤਾ ਲਪੇਟ ਬਿਲਕੁਲ ਵੀ ਨਹੀਂ ਰਹਿੰਦਾ। ਤਾਂ ਆਪਾਂ ਜ਼ਿਮੀਂਦਾਰ ਭਰਾ ਨੂੰ ਰਿਕਮੈਂਡ ਕਰਦੇ ਹਾਂ ਵੀ 1 ਜਾਂ 2 ਏਕੜ ਦੇ ਵਿੱਚ ਇਹ ਜ਼ਰੂਰ ਵਰਤਣ। ਧੰਨਵਾਦ।
ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।